ਦੇ ਹੁਕਮਨਾਮਾ ਸਾਹਿਬ ਦੀ ਵਿਚਾਰ ਕਰਾਂਗੇ। ਕੋਸ਼ਿਸ਼ ਕਰਾਂਗੇ ਕਿ ਇਸ ਰੱਬੀ ਸੰਦੇਸ਼ ਦੀ ਗਹਿਰਾਈ ਨੂੰ ਥੋੜਾ ਸਮਝ ਸਕੀਏ।
ਹਾਂਜੀ, ਬਿਲਕੁਲ। ਤੇ ਪਿਆਰਿਓ, ਅੱਜ ਦਾ ਇਹ ਜਿਹੜਾ ਪਾਵਨ ਹੁਕਮਨਾਮਾ ਸਾਹਿਬ ਹੈ, ਇਹ ਤੀਸਰੀ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਮੁਬਾਰਕ ਬਾਣੀ ਹੈ ਜੀ।
ਹਾਂਜੀ।
ਇਹ ਬਾਣੀ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਪਚਵੰਜਾ ਉੱਪਰ ਰਾਗ ਸੂਹੀ ਵਿੱਚ ਘਰ ਦਸ ਦੇ ਅਧੀਨ ਦਰਜ ਹੈ।
ਅੱਛਾ ਜੀ।
ਤੇ ਗੁਰੂ ਸਾਹਿਬ ਜੀ ਨਾ ਇਸ ਸ਼ਬਦ ਰਾਹੀਂ ਸਾਨੂੰ ਨਿਮਰਤਾ ਤੇ ਸੱਚੀ ਸਿਫਤ ਸਲਾਹ ਦਾ ਰਸਤਾ ਦੱਸ ਰਹੇ ਨੇ। ਆਓ ਪਹਿਲਾਂ ਪੂਰੀ ਸ਼ਰਧਾ ਨਾਲ ਇਕਾਗਰ ਹੋ ਕੇ ਬਾਣੀ ਸਰਵਣ ਕਰੀਏ ਜੀ।
ਹਾਂਜੀ, ਜ਼ਰੂਰ। ਰਾਗ ਸੂਹੀ ਮਹੱਲਾ ਤੀਜ ਘਰ ਦਸ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੁਨੀਆ ਨਾ ਸਾਲਾਹ ਜੋ ਮਰ ਵੰਜਸੀ, ਲੋਕਾਂ ਨਾ ਸਾਲਾਹ ਜੋ ਮਰ ਖਾਕ ਥਈ।
ਹਾਂਜੀ, ਤੇ ਦੇਖੋ, ਇਹਨਾਂ ਪਹਿਲੀਆਂ ਹੀ ਤੁਕਾਂ ਵਿੱਚ ਨਾ ਗੁਰੂ ਸਾਹਿਬ ਮਨੁੱਖ ਨੂੰ ਇੱਕ ਬੜੀ ਵੱਡੀ ਸੱਚਾਈ ਵੱਲ ਇਸ਼ਾਰਾ ਕਰ ਰਹੇ ਨੇ।
ਜੀ।
ਕਹਿੰਦੇ ਨੇ, ਹੇ ਭਾਈ, ਇਹ ਜਿਹੜੀ ਦੁਨੀਆ ਹੈ, ਇਹ ਸੰਸਾਰ, ਇਸ ਦੀ ਝੂਠੀ ਵਡਿਆਈ, ਇਸ ਦੀ ਚਮਕ ਦਮਕ ਦੀ ਨਾ ਸਿਫਤ ਕਰਿਆ ਕਰ।
ਹੂੰ।
ਕਿਉਂ ਭਲਾ? ਕਿਉਂਕਿ ਇਹ ਤਾਂ ਨਾਸ਼ਵੰਤ ਹੈ। ਇਸਨੇ ਇੱਕ ਦਿਨ ਮੁੱਕ ਜਾਣਾ ਹੈ, ਮਰ ਜਾਣਾ ਹੈ, ਖਤਮ ਹੋ ਜਾਣਾ ਹੈ।
ਸਹੀ ਗੱਲ ਹੈ।
ਤੇ ਇਸੇ ਤਰ੍ਹਾਂ ਜਿਹੜੇ ਦੁਨੀਆ ਦੇ ਲੋਕ ਨੇ, ਚਾਹੇ ਕੋਈ ਕਿੰਨਾ ਵੀ ਵੱਡਾ ਹੋਵੇ, ਪੈਸੇ ਵਾਲਾ, ਤਾਕਤਵਰ, ਉਹਨਾਂ ਦੀ ਵੀ ਖੁਸ਼ਾਮਦ, ਉਹਨਾਂ ਦੀ ਸਿਫਤ ਵਿੱਚ ਆਪਣਾ ਸਮਾਂ ਨਾ ਖਰਾਬ ਕਰ।
ਹਾਂਜੀ।
ਉਹ ਕਿਉਂ? ਕਿਉਂਕਿ ਉਹਨਾਂ ਨੇ ਵੀ ਤਾਂ ਸਰੀਰ ਕਰਕੇ ਮਰ ਕੇ ਆਖਰ ਮਿੱਟੀ ਹੋ ਜਾਣਾ ਹੈ। ਇਹ ਦੋਨੋਂ ਚੀਜ਼ਾਂ, ਮਤਲਬ ਦੁਨੀਆ ਤੇ ਲੋਕ, ਇਹ ਸਦਾ ਰਹਿਣ ਵਾਲੀਆਂ ਨਹੀਂ ਹਨ।
ਬਿਲਕੁਲ, ਇਹ ਤਾਂ ਆਉਣ ਜਾਣ ਵਾਲੀਆਂ ਚੀਜ਼ਾਂ ਨੇ।
ਹਾਂਜੀ, ਅੱਗੇ ਪੜ੍ਹਦੇ ਹਾਂ ਜੀ। ਵਾਹੋ ਮੇਰੇ ਸਾਹਿਬਾ ਵਾਹੋ, ਗੁਰਮੁਖ ਸਦਾ ਸਲਾਹੀਐ ਸੱਚਾ ਵੇਪਰਵਾਹੋ। ਰਹਾਓ।
ਵਾਹ, ਇਹ ਰਹਾਉ ਦੀਆਂ ਤੁਕਾਂ ਨੇ ਤੇ ਜਿਵੇਂ ਆਪਾਂ ਜਾਣਦੇ ਹਾਂ, ਇਹ ਸ਼ਬਦ ਦਾ ਕੇਂਦਰੀ ਭਾਵ ਮੁੱਖ ਧੁਰਾ ਹੁੰਦੀਆਂ ਨੇ।
ਹਾਂਜੀ, ਬਿਲਕੁਲ।
ਤੇ ਇੱਥੇ ਗੁਰੂ ਸਾਹਿਬ ਦੇ ਅੰਦਰੋਂ ਨਾ ਇੱਕ ਸ਼ੁਕਰਾਨੇ ਦੀ, ਇੱਕ ਅਚਰਜਤਾ ਦੀ ਭਾਵਨਾ ਨਿਕਲ ਰਹੀ ਹੈ। ਵਾਹੋ ਮੇਰੇ ਸਾਹਿਬਾ ਵਾਹੋ, ਹੇ ਮੇਰੇ ਸੱਚੇ ਮਾਲਕ, ਤੂੰ ਧੰਨ ਹੈ, ਬਸ ਤੂੰ ਹੀ ਸਲਾਹੁਣ ਦੇ ਲਾਇਕ ਹੈ।
ਹਾਂਜੀ।
ਤੇ ਫਿਰ ਸਾਨੂੰ ਰਾਹ ਦੱਸਦੇ ਨੇ ਕਿ ਅਸਲ ਸਿਫਤ ਕਿਸ ਦੀ ਕਰਨੀ ਚਾਹੀਦੀ ਹੈ। ਉਹ ਹੈ ਗੁਰਮੁਖ, ਮਤਲਬ ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ, ਗੁਰੂ ਦੀ ਸਿੱਖਿਆ ਨੂੰ ਮੰਨ ਕੇ ਉਹ ਸੱਚੇ, ਹਮੇਸ਼ਾ ਰਹਿਣ ਵਾਲੇ ਤੇ ਬੇਪਰਵਾਹ ਪ੍ਰਭੂ ਦੀ ਸਿਫਤ ਕਰਨੀ ਚਾਹੀਦੀ ਹੈ।
ਤੇ ਬੇਪਰਵਾਹ ਦਾ ਮਤਲਬ ਇੱਥੇ ਇਹ ਹੈ ਕਿ ਉਸ ਨੂੰ ਕਿਸੇ ਦੀ ਮੁਥਾਜੀ ਨਹੀਂ, ਕਿਸੇ ਦੀ ਪਰਵਾਹ ਨਹੀਂ।
ਹਾਂਜੀ, ਉਹ ਸਾਡੀ ਸਿਫਤ ਤੇ ਨਿਰਭਰ ਨਹੀਂ।
ਬਿਲਕੁਲ, ਪਰ ਫਿਰ ਵੀ ਉਸ ਦੀ ਸਿਫਤ ਕਰਨੀ ਹੀ ਸਾਡਾ ਫਰਜ਼ ਹੈ, ਸਾਡੇ ਲਈ ਭਲਾ ਹੈ।
ਸਹੀ ਗੱਲ ਹੈ। ਅੱਗੇ ਚੱਲਦੇ ਹਾਂ ਜੀ। ਦੁਨੀਆ ਕੇਰੀ ਦੋਸਤੀ ਮਨਮੁਖ ਦਜ ਮਰਨ, ਜਮਪੁਰ ਬਦੇ ਮਾਰੀਏ ਵੇਲਾ ਨਾ ਲਾਹਨ।
ਇੱਥੇ ਹੁਣ ਗੁਰੂ ਸਾਹਿਬ ਮਨਮੁਖ ਦੀ ਗੱਲ ਕਰਦੇ ਨੇ। ਮਨਮੁਖ ਯਾਨੀ ਉਹ ਜਿਹੜਾ ਗੁਰੂ ਵੱਲ ਪਿੱਠ ਕਰਕੇ ਆਪਣੇ ਮਨ ਦੇ ਪਿੱਛੇ ਹੀ ਭੱਜਦਾ ਹੈ।
ਜੀ।
ਤੇ ਕਹਿੰਦੇ ਨੇ ਕਿ ਅਜਿਹੇ ਮਨਮੁਖ ਲੋਕ ਇਸ ਦੁਨੀਆ ਦੀ ਦੋਸਤੀ ਵਿੱਚ, ਭਾਵ ਦੁਨਿਆਵੀ ਚੀਜ਼ਾਂ, ਪੈਸਾ, ਰਿਸ਼ਤੇ, ਮਾਣ ਵਡਿਆਈ, ਇਹ ਸਭ ਦੇ ਮੋਹ ਵਿੱਚ ਨਾ ਆਪਣਾ ਆਤਮਿਕ ਜੀਵਨ ਸਾੜ ਲੈਂਦੇ ਨੇ।
ਜਜੀ ਮਰਨ ਨੇ, ਮਤਲਬ ਸੜ ਕੇ ਸੁਆਹਾ ਹੋ ਜਾਂਦੇ ਨੇ, ਆਤਮਿਕ ਤੌਰ ਤੇ ਮਰ ਜਾਂਦੇ ਨੇ।
ਹਾਂਜੀ, ਅੰਦਰੋਂ ਖੋਖਲੇ ਹੋ ਜਾਂਦੇ ਨੇ।
ਬਿਲਕੁਲ। ਤੇ ਫਿਰ ਅਖੀਰ ਵੇਲੇ ਕੀ ਹੁੰਦਾ? ਜਮਪੁਰ ਬਦੇ ਮਾਰੀਏ ਹੈ। ਮਤਲਬ ਆਪਣੇ ਕੀਤੇ ਕਰਮਾਂ ਦਾ ਹਿਸਾਬ ਦੇਣਾ ਪੈਂਦਾ ਹੈ। ਧਰਮਰਾਜ ਦੇ ਦਰ ਤੇ ਸਜ਼ਾ ਮਿਲਦੀ ਹੈ, ਦੁੱਖ ਭੋਗਣਾ ਪੈਂਦਾ ਹੈ।
ਅੱਛਾ।
ਤੇ ਉਦੋਂ ਫਿਰ ਪਤਾ ਲੱਗਦਾ ਹੈ ਕਿ ਹਾਏ, ਅਸੀਂ ਤਾਂ ਮਨੁੱਖਾ ਜਨਮ ਦਾ ਕੀਮਤੀ ਵੇਲਾ, ਸਮਾਂ ਐਵੇਂ ਹੀ ਗਵਾ ਦਿੱਤਾ। ਪਰ ਉਦੋਂ ਉਹ ਗੁਆਚਿਆ ਵੇਲਾ ਵਾਪਸ ਨਹੀਂ ਮਿਲਦਾ, ਵੇਲਾ ਨਾ ਲਾਹਣ ਨਹੀਂ, ਫਿਰ ਸਿਰਫ ਪਛਤਾਵਾ ਹੀ ਰਹਿ ਜਾਂਦਾ।
ਇਹ ਬਹੁਤ ਡੂੰਘੀ ਗੱਲ ਹੈ ਜੀ। ਮਤਲਬ ਇਹ ਦੁਨੀਆ ਦੀ ਦੋਸਤੀ ਸਿਰਫ ਲੋਕਾਂ ਨਾਲ ਹੀ ਨਹੀਂ, ਬਲਕਿ ਹਰ ਉਸ ਚੀਜ਼ ਨਾਲ ਹੈ ਜਿਸ ਨੂੰ ਅਸੀਂ ਰੱਬ ਤੋਂ ਵੱਧ ਪਿਆਰ ਕਰਨ ਲੱਗ ਪੈਂਦੇ ਆ ਨਾ। ਸਾਡਾ ਘਰ, ਕਾਰੋਬਾਰ, ਸ਼ੋਹਰਤ।
ਹਾਂਜੀ, ਬਿਲਕੁਲ ਠੀਕ ਕਿਹਾ। ਇਹ ਉਹੀ ਸੂਖਮ ਮੋਹ ਹੈ ਜਿਸ ਤੋਂ ਗੁਰੂ ਸਾਹਿਬ ਬਚਾ ਰਹੇ ਨੇ। ਅੱਗੇ ਹੁਣ ਗੁਰਮੁਖ ਦੀ ਅਵਸਥਾ ਦੱਸਦੇ ਨੇ।
ਜੀ। ਗੁਰਮੁਖ ਜਨਮ ਸਕਾਰਥਾ ਸੱਚੈ ਸ਼ਬਦ ਲੱਗਨ, ਆਤਮ ਰਾਮ ਪ੍ਰਗਾਸਿਆ ਸਹਜੇ ਸੁਖ ਰਹਨ।
ਹੁਣ ਦੇਖੋ, ਮਨਮੁਖ ਤੋਂ ਬਿਲਕੁਲ ਉਲਟ ਗੁਰਮੁਖ ਦੀ ਕਿੰਨੀ ਸੋਹਣੀ ਅਵਸਥਾ ਦੱਸੀ ਹੈ। ਗੁਰਮੁਖ ਜੋ ਗੁਰੂ ਦੇ ਸਨਮੁਖ ਹੈ, ਗੁਰੂ ਦੀ ਸੁਣਦਾ ਹੈ, ਮੰਨਦਾ ਹੈ।
ਹਾਂਜੀ।
ਕਹਿੰਦੇ ਨੇ ਉਹਨਾਂ ਦਾ ਜਨਮ ਸਫਲ ਹੋ ਜਾਂਦਾ ਹੈ, ਸਕਾਰਥਾ ਹੋ ਜਾਂਦਾ ਹੈ, ਕਾਮਯਾਬ।
ਤੇ ਕਿਵੇਂ ਹੁੰਦਾ ਹੈ?
ਉਹ ਇਸ ਤਰ੍ਹਾਂ ਕਿ ਉਹ ਸੱਚਾ ਸ਼ਬਦ ਲੱਗਣ, ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਵਾਲੀ ਬਾਣੀ, ਗੁਰਬਾਣੀ ਨਾਮ ਦੇ ਨਾਲ ਜੁੜੇ ਰਹਿੰਦੇ ਨੇ।
ਅੱਛਾ।
ਤੇ ਜਦੋਂ ਜੁੜ ਜਾਂਦੇ ਨੇ ਤਾਂ ਫਲ ਕੀ ਮਿਲਦਾ ਹੈ? ਆਤਮ ਰਾਮ ਪ੍ਰਗਾਸਿਆ। ਉਹਨਾਂ ਦੇ ਅੰਦਰ, ਉਹਨਾਂ ਦੀ ਆਤਮਾ ਵਿੱਚ ਉਹ ਰੱਬ ਜੀ, ਉਹ ਪਰਮਾਤਮਾ, ਉਸ ਦਾ ਗਿਆਨ ਦਾ ਚਾਨਣ ਹੋ ਜਾਂਦਾ ਹੈ, ਆਪਣੇ ਆਪ ਦੀ ਪਹਿਚਾਣ ਹੋ ਜਾਂਦੀ ਹੈ।
ਵਾਹ!
ਤੇ ਫਿਰ ਅਜਿਹੇ ਗੁਰਮੁਖ ਪਿਆਰੇ ਸਹਿਜੇ ਸੁਖ ਰਹਿਣ, ਇੱਕ ਆਤਮਿਕ ਟਿਕਾਅ ਵਾਲੀ ਅਵਸਥਾ, ਸਹਿਜ ਅਵਸਥਾ ਤੇ ਸਦੀਵੀ ਆਤਮਿਕ ਆਨੰਦ ਵਿੱਚ ਟਿਕੇ ਰਹਿੰਦੇ ਨੇ। ਕੋਈ ਭਟਕਣਾ ਨਹੀਂ, ਕੋਈ ਦੁੱਖ ਨਹੀਂ।
ਬਿਲਕੁਲ ਜੀ, ਬਿਲਕੁਲ। ਕਿੰਨਾ ਫਰਕ ਹੈ ਦੋਵਾਂ ਰਾਹਾਂ ਵਿੱਚ। ਇੱਕ ਪਾਸੇ ਮੋਹ 'ਚ ਸੜਨਾ, ਦੂਜੇ ਪਾਸੇ ਸ਼ਬਦ ਨਾਲ ਜੁੜ ਕੇ ਸਹਿਜ ਸੁਖ ਲੈਣਾ। ਹੁਣ ਗੁਰੂ ਸਾਹਿਬ ਫੇਰ ਮਨਮੁਖ ਦੇ ਇੱਕ ਹੋਰ ਪੱਖ ਵੱਲ ਇਸ਼ਾਰਾ ਕਰਦੇ ਨੇ।
ਜੀ। ਗੁਰ ਕਾ ਸ਼ਬਦ ਵਿਸਾਰਿਆ ਦੂਜੇ ਪਾਏ ਰਚਨ, ਤਿਸ਼ਨਾ ਭੁਖ ਨਾ ਉਤਰੇ ਅਨਦਿਨ ਜਲਤ ਫਿਰਨ।
ਹਾਂਜੀ, ਤੇ ਇੱਥੇ ਫਿਰ ਉਹਨਾਂ ਦੀ ਗੱਲ ਹੋ ਰਹੀ ਹੈ ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨੂੰ, ਗੁਰੂ ਦੀ ਸਿੱਖਿਆ ਨੂੰ ਭੁਲਾ ਦਿੱਤਾ, ਵਿਸਾਰ ਦਿੱਤਾ।
ਹੂੰ
ਤੇ ਜਦੋਂ ਗੁਰੂ ਦਾ ਆਸਰਾ ਛੱਡ ਦਿੱਤਾ ਤਾਂ ਫਿਰ ਮਨੁੱਖ ਕਿੱਧਰ ਜਾਂਦਾ? ਦੂਜੇ ਪਾਏ ਰਚਨ। ਫਿਰ ਉਹ ਰੱਬ ਨੂੰ ਛੱਡ ਕੇ ਦੂਜੇ ਪਿਆਰ ਵਿੱਚ, ਯਾਨੀ ਮਾਇਆ ਦੇ ਮੋਹ ਵਿੱਚ, ਦੁਨੀਆ ਦੇ ਪਦਾਰਥਾਂ, ਰਿਸ਼ਤਿਆਂ, ਇੱਛਾਵਾਂ ਵਿੱਚ ਹੀ ਗਲਤਾਨ ਹੋ ਜਾਂਦਾ ਹੈ।
ਹਾਂਜੀ, ਉਹੀ ਭਾਰੂ ਹੋ ਜਾਂਦੇ ਨੇ।
ਬਿਲਕੁਲ। ਤੇ ਇਸ ਦੂਜੇ ਪਿਆਰ ਦਾ, ਇਸ ਮਾਇਆ ਦੇ ਮੋਹ ਦਾ ਨਤੀਜਾ ਕੀ ਹੁੰਦਾ ਹੈ? ਤਿਸਨਾ ਭੁੱਖ ਨਾ ਉਤਰੈ। ਉਸ ਦੇ ਅੰਦਰ ਕਦੇ ਵੀ ਤ੍ਰਿਸ਼ਨਾ, ਹੋਰ ਹੋਰ ਪਾਣ ਦੀ ਲਾਲਸਾ, ਚੀਜ਼ਾਂ ਦੀ ਭੁੱਖ ਖਤਮ ਹੀ ਨਹੀਂ ਹੁੰਦੀ।
ਜਿੰਨਾ ਮਰਜ਼ੀ ਮਿਲ ਜਾਏ, ਹੋਰ ਚਾਹੀਦਾ।
ਹਾਂਜੀ, ਬਸ ਹੋਰ ਹੋਰ। ਤੇ ਅਜਿਹਾ ਬੰਦਾ ਫਿਰ ਅੰਨ ਦਿਨ ਜਲਤ ਫਿਰਨ, ਦਿਨ ਰਾਤ ਇਸੇ ਤ੍ਰਿਸ਼ਨਾ ਦੀ ਅੱਗ ਵਿੱਚ ਸੜਦਾ ਰਹਿੰਦਾ, ਬੇਚੈਨ ਰਹਿੰਦਾ, ਭਟਕਦਾ ਰਹਿੰਦਾ, ਸ਼ਾਂਤੀ ਨਹੀਂ ਮਿਲਦੀ, ਸੰਤੋਖ ਨਹੀਂ ਆਉਂਦਾ।
ਇਹ ਤ੍ਰਿਸ਼ਨਾ ਦੀ ਅੱਗ ਤਾਂ ਅਸੀਂ ਸਾਰੇ ਹੀ ਮਹਿਸੂਸ ਕਰਦੇ ਹਾਂ ਕਦੇ ਨਾ ਕਦੇ, ਜੇ ਗੁਰੂ ਸ਼ਬਦ ਦਾ ਓਟ ਆਸਰਾ ਨਾ ਹੋਵੇ। ਇੱਕ ਚੀਜ਼ ਮਿਲੇ, ਦੂਜੀ ਦੀ ਦੌੜ ਸ਼ੁਰੂ ਹੋ ਜਾਂਦੀ ਹੈ।
ਸਹੀ ਗੱਲ ਹੈ ਜੀ। ਇਹ ਅੰਦਰ ਦੀ ਅੱਗ ਹੈ ਜਿਸ ਨੂੰ ਸਿਰਫ ਨਾਮ ਦਾ ਜਲ, ਸ਼ਬਦ ਦੀ ਠੰਡਕ ਹੀ ਸ਼ਾਂਤ ਕਰ ਸਕਦੀ ਹੈ।
ਅੱਗੇ ਇਸੇ ਮਨਮੁਖਤਾ ਦਾ ਇੱਕ ਹੋਰ ਸਮਾਜਿਕ ਪੱਖ ਦੇਖੋ।
ਜੀ।
ਦੁਸ਼ਟਾਂ ਨਾਲ ਦੋਸਤੀ, ਨਾਲ ਸੰਤਾ ਵੈਰ ਕਰਨ, ਆਪ ਡੁੱਬੇ ਕੁਟੰਬ ਸਿਉ ਸਗਲੇ ਕੁਲ ਡੋਬਨ।
ਇਹ ਤਾਂ ਬੜਾ ਹੀ ਅਹਿਮ ਨੁਕਤਾ ਹੈ ਜੀ। ਮਤਲਬ ਜਦੋਂ ਬੰਦਾ ਗੁਰੂ ਦੇ ਸ਼ਬਦ ਤੋਂ ਟੁੱਟ ਜਾਂਦਾ ਹੈ ਤਾਂ ਉਸ ਦੀ ਸੋਚ ਵੀ ਵਿਗੜਦੀ ਹੈ ਤੇ ਸੰਗਤ ਵੀ।
ਹਾਂਜੀ।
ਉਹ ਦੁਸ਼ਟਾਂ ਨਾਲ ਦੋਸਤੀ, ਭੈੜੇ ਲੋਕਾਂ, ਵਿਕਾਰੀਆਂ ਨਾਲ ਤਾਂ ਯਾਰੀ ਪਾਉਂਦਾ ਹੈ, ਉਹਨਾਂ 'ਚ ਬਹਿ ਕੇ ਖੁਸ਼ ਹੁੰਦਾ ਹੈ, ਪਰ ਨਾਲ ਸੰਤਾ ਵੈਰ ਕਰਨ, ਜਿਹੜੇ ਭਲੇ ਲੋਕ ਨੇ, ਨੇਕ ਬੰਦੇ, ਗੁਰਮੁਖ, ਸੰਤ ਜਨ, ਉਹਨਾਂ ਨਾਲ ਵੈਰ ਰੱਖਦਾ, ਉਹਨਾਂ ਤੋਂ ਪਰਾਂ ਭੱਜਦਾ।
ਹਾਂਜੀ, ਉਹਨਾਂ ਦੀ ਸੰਗਤ ਚੰਗੀ ਨਹੀਂ ਲੱਗਦੀ।
ਬਿਲਕੁਲ। ਤੇ ਇਸ ਉਲਟੀ ਮਤ ਦਾ ਨਤੀਜਾ ਦੇਖੋ ਕਿੰਨਾ ਖਤਰਨਾਕ ਹੈ। ਗੁਰੂ ਸਾਹਿਬ ਕਹਿੰਦੇ ਨੇ, ਆਪ ਡੁੱਬੇ ਕੁਟੰਬ ਸਿਉ, ਉਹ ਆਪ ਤਾਂ ਡੁੱਬਦਾ ਹੀ ਹੈ ਸੰਸਾਰ ਸਮੁੰਦਰ ਵਿੱਚ, ਆਪਣੇ ਪਰਿਵਾਰ ਨੂੰ ਵੀ ਨਾਲ ਲੈ ਡੁੱਬਦਾ ਹੈ।
ਤੇ ਇੰਨਾ ਹੀ ਨਹੀਂ।
ਹਾਂਜੀ, ਅੱਗੇ ਹੋਰ ਵੀ ਵੱਡੀ ਗੱਲ, ਸਗਲੇ ਕੁਲ ਡੋਬਲੇ, ਮਤਲਬ ਆਪਣੇ ਪੂਰੇ ਖਾਨਦਾਨ, ਆਉਣ ਵਾਲੀਆਂ ਪੀੜ੍ਹੀਆਂ ਲਈ ਵੀ ਭੈੜਾ ਰਾਹ ਪਾ ਜਾਂਦਾ ਹੈ, ਉਹਨਾਂ ਦੇ ਡੁੱਬਣ ਦਾ ਵੀ ਕਾਰਨ ਬਣ ਜਾਂਦਾ ਹੈ। ਵੇਖੋ ਸੰਗਤ ਦਾ ਕਿੰਨਾ ਅਸਰ ਹੈ।
ਬਹੁਤ ਜ਼ਿਆਦਾ। ਇਹ ਸਾਨੂੰ ਯਾਦ ਕਰਾਉਂਦਾ ਹੈ ਕਿ ਅਸੀਂ ਕਿਹੋ ਜਿਹੇ ਲੋਕਾਂ 'ਚ ਬੈਠਦੇ ਹਾਂ, ਸਾਡੀ ਸੰਗਤ ਕਿਹੋ ਜਿਹੀ ਹੈ। ਇਹ ਸਾਡੇ ਆਤਮਿਕ ਜੀਵਨ ਤੇ ਸਿੱਧਾ ਅਸਰ ਪਾਉਂਦੀ ਹੈ। ਤਾਂ ਹੀ ਤਾਂ ਗੁਰਬਾਣੀ 'ਚ ਸਾਧ ਸੰਗਤ ਦੀ ਇੰਨੀ ਮਹਿਮਾ ਹੈ।
ਬਿਲਕੁਲ ਜੀ।
ਹੁਣ ਸ਼ਬਦ ਦੀਆਂ ਆਖਰੀ ਤੁਕਾਂ 'ਚ ਇੱਕ ਹੋਰ ਬਹੁਤ ਵੱਡੀ ਬੁਰਾਈ ਤੋਂ ਰੋਕਿਆ ਗਿਆ ਹੈ।
ਜੀ।
ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੁਖ ਕਾਲੇ ਤੇ ਨਿੰਦਕਾ ਨਰਕੇ ਘੋਰ ਪਵਨ।
ਤੇ ਅਖੀਰ ਵਿੱਚ ਗੁਰੂ ਸਾਹਿਬ ਨਿੰਦਿਆ ਦੀ ਬੁਰਾਈ ਵੱਲ ਧਿਆਨ ਦਿਵਾ ਰਹੇ ਨੇ। ਕਹਿੰਦੇ ਨੇ, ਭਾਈ ਕਿਸੇ ਦੀ ਵੀ ਨਿੰਦਿਆ ਕਰਨੀ, ਕਿਸੇ ਦੀ ਪਿੱਠ ਪਿੱਛੇ ਬੁਰਾਈ ਕਰਨੀ, ਐਵੇਂ ਨੁਕਸ ਕੱਢਣੇ, ਇਹ ਕਦੀ ਵੀ ਚੰਗੀ ਗੱਲ ਨਹੀਂ ਹੈ। ਨਿੰਦਾ ਭਲੀ ਕਿਸੇ ਕੀ ਨਹੀਂ।
ਹਾਂਜੀ, ਬਹੁਤ ਮਾੜੀ ਆਦਤ ਹੈ, ਬਹੁਤ ਘਟੀਆ ਕੰਮ ਹੈ, ਪਰ ਕਹਿੰਦੇ ਨੇ ਫਿਰ ਵੀ ਲੋਕ ਕਰਦੇ ਨੇ। ਕੌਣ ਕਰਦੇ ਨੇ? ਮਨ ਮੁਖ ਮੁਗਧ ਕਰਨ। ਉਹੀ ਮਨ ਦੇ ਪਿੱਛੇ ਤੁਰਨ ਵਾਲੇ ਮੂਰਖ ਲੋਕ, ਅਗਿਆਨੀ ਬੰਦੇ, ਜਿਨ੍ਹਾਂ ਨੂੰ ਆਤਮਿਕ ਸਮਝ ਨਹੀਂ, ਉਹੀ ਇਹ ਕੰਮ ਕਰਦੇ ਨੇ।
ਤੇ ਉਹਨਾਂ ਦਾ ਹਸ਼ਰ ਕੀ ਹੁੰਦਾ?
ਹਸ਼ਰ ਇਹ ਹੁੰਦਾ, ਮੂੰਹ ਕਾਲੇ ਤਿਨ ਨਿੰਦਕਾ। ਉਹਨਾਂ ਨਿੰਦਕਾਂ ਦੇ ਮੂੰਹ ਇੱਥੇ ਵੀ ਤੇ ਅੱਗੇ ਵੀ ਕਾਲੇ ਹੁੰਦੇ ਨੇ, ਮਤਲਬ ਬਦਨਾਮੀ, ਬੇਇੱਜ਼ਤੀ, ਸ਼ਰਮਿੰਦਗੀ ਹੀ ਮਿਲਦੀ ਹੈ। ਤੇ ਆਤਮਿਕ ਤੌਰ ਤੇ ਨਰਕੇ ਘੋਰ ਪਵਨ, ਉਹ ਭਿਆਨਕ ਨਰਕਾਂ 'ਚ ਪੈਂਦੇ ਨੇ, ਮਤਲਬ ਬਹੁਤ ਜ਼ਿਆਦਾ ਆਤਮਿਕ ਕਸ਼ਟ, ਦੁੱਖ ਤੇ ਪੀੜਾ ਸਹਿੰਦੇ ਨੇ। ਸੋ ਗੁਰੂ ਸਾਹਿਬ ਸਾਫ਼-ਸਾਫ਼ ਨਿੰਦਿਆ ਤੋਂ ਵਰਜ ਰਹੇ ਨੇ।
ਬਿਲਕੁਲ ਜੀ। ਇਹ ਸਾਰਾ ਸ਼ਬਦ ਜਿਵੇਂ ਇੱਕ ਚੋਣ ਸਾਡੇ ਸਾਹਮਣੇ ਰੱਖ ਰਿਹਾ ਹੈ ਨਾ, ਕਿ ਅਸੀਂ ਗੁਰਮੁਖ ਬਣਨਾ ਹੈ ਜਾਂ ਮਨਮੁਖ।
ਹਾਂਜੀ। ਹਾਂਜੀ।
ਅਸੀਂ ਸਦੀਵੀ ਰੱਬ ਨੂੰ ਸਲਾਹੁਣਾ ਹੈ ਜਾਂ ਇਸ ਨਾਸ਼ਵਾਨ ਜਗਤ ਨੂੰ।
ਸ਼ਬਦ ਨਾਲ ਜੁੜਨਾ ਹੈ ਜਾਂ ਮਾਇਆ 'ਚ ਫਸਣਾ ਹੈ।
ਹਾਂਜੀ, ਸਾਧ ਸੰਗਤ ਕਰਨੀ ਹੈ ਜਾਂ ਦੁਸ਼ਟਾਂ ਦੀ।
ਤੇ ਨਿੰਦਿਆ ਕਰਨੀ ਹੈ ਜਾਂ ਸਿਫਤ ਸਲਾਹ।
ਬਿਲਕੁਲ। ਇਹ ਸ਼ਬਦ ਜੀ ਇੱਕ ਤਰ੍ਹਾਂ ਨਾਲ ਦੋ ਰਾਹਾਂ ਦਾ ਨਕਸ਼ਾ ਹੈ।
ਹਾਂ।
ਇੱਕ ਰਾਹ ਗੁਰੂ ਵੱਲ, ਸੱਚ ਵੱਲ, ਸਹਿਜ ਸੁੱਖ ਵੱਲ।
ਤੇ ਦੂਜਾ ਤੇ ਦੂਜਾ ਰਾਹ ਮਨ ਦੀਆਂ ਇੱਛਾਵਾਂ ਵੱਲ, ਮਾਇਆ ਵੱਲ, ਦੁੱਖ ਤੇ ਭਟਕਣਾ ਵੱਲ।
ਤੇ ਗੁਰੂ ਅਮਰਦਾਸ ਸਾਹਿਬ ਜੀ ਸਾਨੂੰ ਬੜੇ ਪਿਆਰ ਨਾਲ ਸਮਝਾ ਰਹੇ ਨੇ ਕਿ ਭਾਈ ਗੁਰਮੁਖ ਵਾਲਾ ਰਾਹ ਫੜੋ।
ਆਓ ਇਸ ਪਾਵਨ ਸੇਧ ਤੇ ਥੋੜਾ ਹੋਰ ਗੱਲ ਕਰੀਏ।
ਹੂੰ
ਸਾਧ ਸੰਗਤ ਜੀ, ਇਸ ਪੂਰੇ ਸ਼ਬਦ ਦਾ ਜੇ ਆਪਾਂ ਸਾਰ ਦੇਖੀਏ ਤਾਂ ਇਹੀ ਹੈ ਕਿ ਸਾਡੀ ਲਗਨ, ਸਾਡਾ ਧਿਆਨ ਕਿੱਥੇ ਹੋਣਾ ਚਾਹੀਦਾ ਹੈ।
ਹੂੰ ਹਾਂਜੀ।
ਗੁਰੂ ਸਾਹਿਬ ਕਹਿੰਦੇ ਨੇ, ਇਸ ਆਉਣ ਜਾਣ ਵਾਲੀ ਦੁਨੀਆ, ਇਸ ਦੇ ਪਦਾਰਥ, ਇਸ ਦੇ ਲੋਕ, ਇਹਨਾਂ ਦੀ ਝੂਠੀ ਵਡਿਆਈ, ਖੁਸ਼ਾਮਦਾਂ ਤੋਂ ਮਨ ਹਟਾ ਕੇ ਕਿੱਥੇ ਜੋੜਨਾ ਹੈ?
ਹੂੰ ਹੂੰ
ਸਿਰਫ ਤੇ ਸਿਰਫ ਉਸ ਇੱਕ ਸਦਾ ਥਿਰ, ਸੱਚੇ ਤੇ ਬੇਪਰਵਾਹ ਅਕਾਲ ਪੁਰਖ ਨਾਲ।
ਬਿਲਕੁਲ, ਉਹੀ ਅਸਲ 'ਚ ਸਲਾਹੁਣ ਦੇ ਯੋਗ ਹੈ। ਬਾਕੀ ਸਭ ਨੇ ਤਾਂ ਚਲੇ ਜਾਣਾ ਹੈ। ਤੇ ਜਦੋਂ ਅਸੀਂ ਉਸ ਇੱਕ ਨੂੰ ਸਲਾਉਂਦੇ ਹਾਂ ਤਾਂ ਫਿਰ ਦੁਨੀਆ ਦੀ ਖਿੱਚ ਘਟ ਜਾਂਦੀ ਹੈ ਆਪਣੇ ਆਪ ਹੀ।
ਹਾਂਜੀ, ਤੇ ਉਸ ਨਾਲ ਜੁੜਨ ਦਾ ਤਰੀਕਾ, ਉਸ ਨੂੰ ਸਲਾਹੁਣ ਦਾ ਰਾਹ ਕੀ ਦੱਸਿਆ?
ਉਹ ਦੱਸਿਆ ਹੈ ਗੁਰਮੁਖ ਸਲਾਹੀਐ, ਗੁਰੂ ਦੇ ਦੱਸੇ ਰਾਹ ਤੇ ਚੱਲ ਕੇ, ਗੁਰੂ ਦੇ ਸ਼ਬਦ ਨੂੰ ਕਮਾ ਕੇ।
ਮਤਲਬ ਬਾਣੀ ਪੜ੍ਹਨੀ, ਸੁਣਨੀ, ਵਿਚਾਰਨੀ ਤੇ ਉਸ ਮੁਤਾਬਿਕ ਜੀਣਾ।
ਹਾਂਜੀ, ਇਹ ਨਹੀਂ ਗੁਰਮੁਖ ਬਣਨ ਦਾ ਤਰੀਕਾ ਹੈ। ਇਸ ਨਾਲ ਹੀ ਜਨਮ ਸਫਲ ਹੁੰਦਾ, ਅੰਦਰ ਚਾਨਣ ਹੁੰਦਾ ਤੇ ਉਹ ਸਹਿਜੇ ਸੁਖ ਵਾਲੀ ਅਵਸਥਾ ਮਿਲਦੀ ਹੈ ਜਿੱਥੇ ਮਨ ਸ਼ਾਂਤ, ਟਿਕਾ ਵਿੱਚ ਤੇ ਆਨੰਦ ਵਿੱਚ ਹੈ।
ਤੇ ਇਸ ਦੇ ਉਲਟ ਮਨਮੁਖ ਦਾ ਰਾਹ ਹੈ, ਜਿੱਥੇ ਸਿਰਫ ਮੋਹ ਮਾਇਆ 'ਚ ਸੜਨਾ ਤੇ ਤ੍ਰਿਸ਼ਨਾ ਦੀ ਅੱਗ 'ਚ ਜਲਣਾ ਹੀ ਹੈ।
ਬਿਲਕੁਲ। ਤੇ ਜਿਵੇਂ ਸ਼ਬਦ ਚ ਆਇਆ, ਸੰਗਤ ਦਾ ਬਹੁਤ ਵੱਡਾ ਹੱਥ ਹੈ ਇਸ ਸਭ ਵਿੱਚ।
ਹਾਂਜੀ, ਇਹ ਗੱਲ ਬਾਰ-ਬਾਰ ਆਉਂਦੀ ਹੈ ਬਾਣੀ ਵਿੱਚ।
ਹਾਂਜੀ, ਗੁਰਮੁਖ ਬਣਨਾ ਹੈ ਤਾਂ ਸਾਧ ਸੰਗਤ, ਚੰਗੇ ਲੋਕਾਂ ਦੀ ਸੰਗਤ ਬਹੁਤ ਜ਼ਰੂਰੀ ਹੈ। ਮਾੜੀ ਸੰਗਤ ਤਾਂ ਸਾਨੂੰ ਮਨਮੁਖਤਾ ਵੱਲ ਹੀ ਖਿੱਚੇਗੀ। ਸਾਨੂੰ ਆਪਣੇ ਆਪ ਨੂੰ ਪੁੱਛਣਾ ਚਾਹੀਦਾ ਹੈ ਕਿ ਸਾਡੀ ਸੰਗਤ ਕਿਹੋ ਜਿਹੀ ਹੈ, ਸਾਨੂੰ ਰੱਬ ਵੱਲ ਪ੍ਰੇਰਦੀ ਹੈ ਜਾਂ ਦੁਨੀਆ ਵੱਲ।
ਇਹ ਸਵੈ ਪੜਚੋਲ ਬਹੁਤ ਜ਼ਰੂਰੀ ਹੈ ਜੀ।
ਤੇ ਇਸੇ ਤਰ੍ਹਾਂ ਨਿੰਦਿਆ ਵਾਲੀ ਗੱਲ, ਅੱਜ ਕੱਲ੍ਹ ਦਾ ਦੇਖੋ ਖਾਸ ਕਰਕੇ ਸੋਸ਼ਲ ਮੀਡੀਆ ਵਗੈਰਾ ਤੇ ਨਿੰਦਿਆ, ਚੁਗਲੀ, ਇੱਕ ਦੂਜੇ 'ਚ ਨੁਕਸ ਕੱਢਣਾ ਬਹੁਤ ਆਮ ਹੋ ਗਿਆ ਹੈ।
ਹਾਂਜੀ, ਬੜੀ ਸੌਖੀ ਹੋ ਗਈ ਹੈ।
ਬਿਲਕੁਲ, ਪਰ ਗੁਰੂ ਸਾਹਿਬ ਸਾਨੂੰ ਸਖਤੀ ਨਾਲ ਰੋਕ ਰਹੇ ਨੇ। ਕਹਿੰਦੇ ਨੇ ਇਸ ਨਾਲ ਆਪਣਾ ਹੀ ਨੁਕਸਾਨ ਹੈ, ਆਪਣਾ ਮਨ ਹੀ ਮੈਲਾ ਹੁੰਦਾ, ਮੂੰਹ ਕਾਲੇ ਹੋਣ ਵਾਲਾ ਕੰਮ ਹੈ ਇਹ। ਇਸ ਦੀ ਬਜਾਏ ਦੂਜਿਆਂ ਦੇ ਗੁਣ ਦੇਖੋ, ਆਪਣੀਆਂ ਕਮੀਆਂ ਦੂਰ ਕਰੋ।
ਤੇ ਜੇ ਬੋਲਣਾ ਹੀ ਹੈ ਤਾਂ ਪ੍ਰਭੂ ਦੀ ਸਿਫਤ ਕਰੀਏ।
ਹਾਂਜੀ, ਬਿਲਕੁਲ।
ਸੋ ਇਹ ਹੁਕਮਨਾਮਾ ਸਾਨੂੰ ਨਾਮ ਸਿਮਰਨ, ਨਿਮਰਤਾ, ਸੇਵਾ, ਸਾਧ ਸੰਗਤ ਤੇ ਨਿੰਦਿਆ ਤੋਂ ਬਚਣ ਲਈ ਕਹਿ ਰਿਹਾ ਹੈ। ਇਹੀ ਤਾਂ ਗੁਰਮਤਿ ਦਾ ਜੀਵਨ ਹੈ, ਇਹੀ ਚੜ੍ਹਦੀ ਕਲਾ ਦਾ ਰਾਹ ਹੈ ਜੋ ਸਾਨੂੰ ਅਸਲ ਸ਼ਾਂਤੀ ਤੇ ਸੁੱਖ ਵੱਲ ਲੈ ਕੇ ਜਾਂਦਾ ਹੈ। ਇਹ ਸਿਰਫ ਸੁਣਨ ਲਈ ਨਹੀਂ, ਇਹ ਕਮਾਉਣ ਵਾਲੀ ਸਿੱਖਿਆ ਹੈ ਜੀ।
ਬਿਲਕੁਲ ਸਹੀ ਕਿਹਾ। ਗੁਰੂ ਦੀ ਸਿੱਖਿਆ ਤਾਂ ਸਾਡੇ ਜੀਵਨ ਲਈ ਚਾਨਣ ਮੁਨਾਰਾ ਹੈ, ਸਾਨੂੰ ਹਨੇਰੇ ਚੋਂ ਕੱਢ ਕੇ ਰੋਸ਼ਨੀ ਚ ਲਿਆਉਂਦੀ ਹੈ। ਸਵਾਲ ਤਾਂ ਬਸ ਇਹ ਹੈ ਕਿ ਅਸੀਂ ਇਸ ਰੋਸ਼ਨੀ 'ਚ ਚੱਲਣ ਲਈ ਤਿਆਰ ਕਿੰਨੇ ਕੁ ਹਾਂ।
ਹੂੰ
ਕੀ ਅਸੀਂ ਸੱਚਮੁੱਚ ਨਾਸ਼ਵਾਨ ਦੀ ਬਜਾਏ ਅਵਿਨਾਸ਼ੀ ਦੀ ਕਦਰ ਕਰਦੇ ਹਾਂ? ਕੀ ਅਸੀਂ ਸ਼ਬਦ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਰਹੇ ਹਾਂ?
ਸਾਧ ਸੰਗਤ ਜੀ, ਪਾਠ ਕਰਨ, ਅਰਥ ਵਿਚਾਰਨ ਜਾਂ ਇਹ ਸਾਰੀ ਵਿਚਾਰ ਚਰਚਾ ਵਿੱਚ ਸਾਡੇ ਕੋਲੋਂ ਬਹੁਤ ਭੁੱਲਾਂ ਹੋ ਸਕਦੀਆਂ ਨੇ, ਅਨੇਕਾਂ ਹੋ ਗਈਆਂ ਹੋਣਗੀਆਂ।
ਗੁਰੂ ਤੇ ਸੰਗਤ ਬਖਸ਼ਣਹਾਰ ਹਨ ਜੀ। ਕਿਰਪਾ ਕਰਕੇ ਅਣਜਾਣ ਬੱਚੇ ਸਮਝ ਕੇ ਸਾਨੂੰ ਮਾਫ ਕਰਨਾ ਜੀ।
ਸਾਡੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਜੀਵਨ ਦੀ ਸਹੀ ਸੇਧ ਲਈ, ਸਿੱਧੀ ਆਤਮਿਕ ਅਗਵਾਈ ਲਈ ਹਮੇਸ਼ਾ ਯੁਗੋ ਯੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਵਿੱਚ ਹੀ ਆਈਏ ਤੇ ਗੁਰਬਾਣੀ ਨੂੰ ਆਪਣਾ ਰਹਿਬਰ ਬਣਾਈਏ ਜੀ। ਅਰਦਾਸ ਹੈ, ਸੱਚੇ ਪਾਤਸ਼ਾਹ ਸਭ ਤੇ ਮਿਹਰ ਕਰਨ, ਸਭ ਨੂੰ ਤੰਦਰੁਸਤੀ, ਨਾਮ ਦੀ ਦਾਤ ਤੇ ਚੜ੍ਹਦੀ ਕਲਾ ਬਖਸ਼ਣ।
ਤੇ ਜੇ ਆਪ ਜੀ ਨੂੰ ਇਹ ਨਿਮਾਣੀ ਜਿਹੀ ਕੋਸ਼ਿਸ਼, ਇਹ ਵਿਚਾਰ ਚੰਗੀ ਲੱਗੀ ਹੋਵੇ, ਤਾਂ ਕਿਰਪਾ ਕਰਕੇ ਇਸ ਨੂੰ ਹੋਰ ਗੁਰਮੁਖ ਪਿਆਰਿਆਂ, ਸੱਜਣਾ ਮਿੱਤਰਾਂ ਤੇ ਸਾਧ ਸੰਗਤ ਤੱਕ ਜ਼ਰੂਰ ਪਹੁੰਚਾਉਣਾ ਜੀ, ਤਾਂ ਜੋ ਗੁਰੂ ਸਾਹਿਬ ਦਾ ਇਹ ਪਿਆਰਾ ਸੰਦੇਸ਼ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚ ਸਕੇ।
ਤੇ ਅਖੀਰ ਵਿੱਚ ਅੱਜ ਦੇ ਹੁਕਮਨਾਮੇ ਤੋਂ ਇੱਕ ਨਿੱਕਾ ਜਿਹਾ ਸਵਾਲ ਆਪਾਂ ਸਾਰੇ ਆਪਣੇ ਆਪ ਨੂੰ ਪੁੱਛੀਏ। ਗੁਰੂ ਸਾਹਿਬ ਨੇ ਕਿਹਾ ਕਿ ਨਾਸ਼ਵਾਨ ਦੁਨੀਆ ਤੇ ਲੋਕਾਂ ਦੀ ਬਜਾਏ ਸੱਚੇ ਪ੍ਰਭੂ ਨੂੰ ਸਲਾਹੋ।
ਹਾਂਜੀ।
ਵਾਲੀ ਗੱਲ ਇਹ ਹੈ ਕਿ ਸਾਡੇ ਦਿਨ ਭਰ ਦੇ ਕੰਮਾਂ ਵਿੱਚ, ਸਾਡੀ ਬੋਲਚਾਲ ਵਿੱਚ, ਸਾਡੀਆਂ ਸੋਚਾਂ ਵਿੱਚ ਕਿਸ ਦੀ ਸਿਫਤ ਜ਼ਿਆਦਾ ਹੁੰਦੀ ਹੈ, ਇਸ ਨਾਸ਼ਵਾਨ ਜਗਤ ਦੀ ਜਾਂ ਉਸ ਅਵਿਨਾਸ਼ੀ ਪ੍ਰਭੂ ਦੀ? ਅਸੀਂ ਆਪਣਾ ਸਮਾਂ ਤੇ ਆਪਣੀ ਸੁਰਤ ਕਿੱਥੇ ਲਗਾ ਰਹੇ ਹਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।